ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਅੱਜ ਤੁਹਾਨੂੰ ਦੱਸਾਂਗੇ ਆਪਾਂ ਹਾਈ ਜੰਪ ਲਗਾਉਣ ਦੇ ਕੁਝ ਤਰੀਕੇ। ਸਿਰਫ ਤੁਸੀਂ ਇੱਕੋ ਜੰਪ, ਕਈ ਵਾਰ ਬੱਚੇ ਕੀ ਕਰਦੇ ਆ, ਉਹਨਾਂ ਨੂੰ ਇੱਕੋ ਟੈਕਨੀਕ ਪਤਾ ਹੁੰਦਾ ਜਾਂ ਫਿਰ ਕਈ ਵਾਰ ਸਿੱਧੇ ਹੀ ਲਗਾਉਂਦੇ ਆ ਸਾਰਾ। ਤਾਂ ਅੱਜ ਤੁਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿਹੜਾ ਵੀ ਤੁਹਾਨੂੰ ਸਿੰਪਲ ਤਰੀਕਾ ਲੱਗਦਾ, ਉਹਦੇ ਨਾਲ ਤੁਸੀਂ ਜਿਹੜਾ ਜਿਹੜਾ ਜੰਪ ਲਗਾ ਸਕਦੇ ਹੋ। ਚਲੋ ਸਟਾਰਟ ਕਰਦੇ ਆਪਾਂ। ਫਸਟ ਆਫ ਆਲ ਪਹਿਲਾਂ ਤੁਸੀਂ ਸਿੱਧਾ ਹੀ ਲਗਾਉਂਦੇ ਹੋ ਸੀਜ਼ਰ ਵਾਲਾ, ਹਨਾ? ਇਹਨੂੰ ਕਿਹੜਾ ਕਹਿੰਦੇ ਨੇ? ਸੀਜ਼ਰ ਜੰਪ ਕਹਿੰਦੇ ਨੇ, ਜਿਹੜਾ ਤੁਸੀਂ ਆਹ ਲਗਾਉਂਦੇ ਹੋ ਸਿੰਪਲ, ਠੀਕ ਆ? ਕਿਹੜਾ? ਇਧਰੋਂ ਵੀ ਸੇਮ, ਲੈਫਟ ਤੋਂ ਵੀ ਲੱਗ ਜਾਂਦਾ, ਰਾਈਟ ਤੋਂ ਵੀ ਲੱਗ ਜਾਂਦਾ। ਜਿਵੇਂ ਤੁਸੀਂ ਜੇ ਰਾਈਟ ਹੀ ਹੋ, ਹਨਾ, ਤਾਂ ਉਸ ਸਾਈਡ ਤੋਂ, ਜੇ ਲੈਫਟ ਹੀ ਹੋ ਤਾਂ ਇਸ ਸਾਈਡ ਤੋਂ ਲੱਗ ਜਾਣਾ, ਠੀਕ ਹੈ? ਦੋ ਜੰਪ ਹੋ ਗਏ। ਉਸ ਤੋਂ ਬਾਅਦ ਦੇਖੋ, ਆ ਜਾ ਤੂੰ ਓਲਡ ਖੋਲੇ। ਜਿਹੜੇ ਬੱਚੇ ਦੀ ਫਿਟਨੈਸ ਵਧੀਆ, ਉਹੀ ਇਹ ਜੰਪ ਲਗਾ ਸਕਦਾ ਹੈ, ਠੀਕ ਆ? ਪਿੱਛੋਂ ਭੱਜ ਕੇ ਲਗਾਉਂਦੇ ਨੇ ਕਈ ਬੱਚੇ, ਸੇਮ ਇੱਥੋਂ ਭੱਜਦੇ ਆ ਸੇਮ, ਠੀਕ ਆ? ਇਹ ਕੁੜੀਆਂ ਦਾ ਮੋਸਟਲੀ ਸੀਜ਼ਰ ਹੀ ਟਰਾਈ ਕਰੋ, ਮੈਂ ਇਹੀ ਕਹੂੰਗਾ ਪ੍ਰੈਫਰ, ਕਿਉਂਕਿ ਇੰਨੀ ਫਿਟਨੈਸ ਬਹੁਤ ਘੱਟ ਹੁੰਦੀ ਆ ਮੁੰਡਿਆਂ ਚੋਂ ਵੀ, ਠੀਕ ਹੈ? ਸੀਜ਼ਰ ਜੰਪ ਸਭ ਤੋਂ ਜ਼ਿਆਦਾ ਸੌਖਾ ਹੈ ਇਹ ਵਾਲਾ ਲਗਾਉਣਾ, ਕਿਉਂਕਿ ਜਿਵੇਂ ਜਿਵੇਂ ਹਾਈਟ ਵਧੀ ਜਾਂਦੀ ਹੈ ਤੁਹਾਡੀ ਸੇਮ, ਤਾਂ ਫਿਰ ਉੱਥੇ ਪ੍ਰੋਬਲਮ ਆ ਜਾਂਦੀ ਆ, ਪਿੱਛੇ ਵਾਲਾ ਪੈਰ ਅੜ ਜਾਂਦਾ ਕਈ ਵਾਰ, ਹਨਾ? ਸਭ ਚੀਜ਼ਾਂ ਹੋ ਜਾਂਦੀਆਂ ਨੇ। ਤਾਂ ਇਦਾਂ ਹੀ ਜੇ ਕਿ ਅਸੀਂ ਇਸ ਤੋਂ ਵਧੀਆ ਫਿਟਨੈਸ ਆ, ਫਿਰ ਤੁਸੀਂ ਖੜੇ ਹੋ ਕੇ ਲਗਾ ਸਕਦੇ ਹੋ ਇੱਕ ਜਗ੍ਹਾ ਤੇ ਜੰਪ, ਠੀਕ ਹੈ? ਸਿੰਪਲ ਦੋਨੋਂ ਪੈਰਾਂ ਤੇ। ਬਟ ਇਹ ਵੀ ਇਹਦੇ ਲਈ ਵੀ ਤੁਹਾਨੂੰ ਬਹੁਤ ਜ਼ਿਆਦਾ ਫਿਟਨੈਸ ਚਾਹੀਦੀ ਆ, ਤੁਹਾਡਾ ਜਿਹੜਾ ਲੈਵਲ ਵਾਲਾ ਜੰਪ ਆ ਉਹਨੂੰ ਕਰਨ ਦੇ ਲਈ। ਸੇਮ ਉੱਥੇ ਤੱਕ, ਹਨਾ? ਇਸ ਤੋਂ ਬਾਅਦ ਨੈਕਸਟ ਇਹ ਜੰਪ ਆ, ਇਹਨੂੰ ਬੈਲੀ ਜੰਪ ਕਹਿੰਦੇ ਨੇ, ਠੀਕ ਹੈ? ਸਿਰਫ ਬੈਲੀ ਬੰਦਾ ਹੀ ਮਾਰ ਸਕਦਾ, ਠੀਕ ਹੈ? ਦੇਖੋ ਜਿਵੇਂ ਸਿੰਪਲ, ਠੀਕ ਹੈ ਜੀ? ਲੈਫਟ ਤੋਂ ਵੀ ਲੱਗ ਜਾਂਦਾ ਇਹ, ਰਾਈਟ ਤੋਂ ਵੀ ਲੱਗ ਜਾਂਦਾ। ਪਿਛਲੀ ਵਾਰ ਪੂਰੀ ਅਕੈਡਮੀ ਦੇ ਵਿੱਚ ਸਿਰਫ ਇੱਕ ਬੱਚਾ ਸੀਗਾ ਜਿਹੜਾ ਇਹ ਲਗਾਉਂਦਾ ਸੀਗਾ ਬੈਲੀ ਜੰਪ, ਹੈਗਾ ਹੀ ਬੈਲੀ ਸੀਗਾ ਉਹ। ਇਦਾਂ ਹੀ ਇਸ ਸਾਈਡ ਤੋਂ ਲੱਗ ਜਾਂਦਾ ਜੀ ਇਹ, ਠੀਕ ਹੈ? ਸਿੰਪਲ ਇੱਥੋਂ ਭੱਜੇ,
ਆਉਂਦੇ ਜਿਹਨਾਂ ਨੂੰ ਟਿਕਣੀ ਨਹੀਂ ਨਾ ਹੁੰਦੀ ਉਹਨਾਂ ਨੂੰ।
ਪਿੱਛੇ ਵਾਲੀ ਲੱਤ ਨੂੰ ਸਿੱਧਾ ਕਰ ਦੇਣਾ, ਪਿੱਛੇ ਦੀ ਆ ਜਾਣਾ, ਠੀਕ ਹੈ? ਕਿੰਨੇ ਜੰਪ ਹੋ ਗਏ? ਚਾਰ ਜੰਪ ਹੋ ਗਏ। ਸੀਜ਼ਰ ਵਾਲਾ, ਲੈਫਟ ਰਾਈਟ ਵਾਲਾ ਆਣਾ, ਦੂਸਰਾ ਦੋ, ਇੱਕ ਦੂਸਰਾ, ਤੀਸਰਾ, ਠੀਕ ਹੈ? ਇੱਕ ਹੋਰ ਜੰਪ ਹੈ ਜਿਹੜਾ ਕਿ ਤੁਸੀਂ ਇਹ ਟਰਾਈ ਕਰਨਾ ਚਾਹੋ ਤਾਂ ਕਰ ਸਕਦੇ ਹੋ ਸਿੱਖਣਾ, ਬਟ ਇਹਨੂੰ ਲੋੜ ਹੈ ਨਹੀਂ, ਠੀਕ ਹੈ? ਪੰਜਾਬ ਪੁਲਿਸ ਇਹ ਬੈਨ ਆ, ਮਤਲਬ ਨਹੀਂ ਲਗਾਉਂਦੇ ਹੈਗੇ ਇਹ ਜੰਪ। ਕਿਹੜਾ ਜੰਪ ਆ ਉਹ? ਹਾਂ, ਟਾਈਗਰ ਜੰਪ, ਫਿਸ਼ ਜੰਪ, ਠੀਕ ਹੈ? ਕੁਝ ਵੀ ਇਹਨੂੰ ਨਾਮ ਦੇ ਸਕਦੇ ਹੋ, ਬਟ ਇਹ ਅੰਡਰ ਗਾਈਡੈਂਸ ਹੀ ਸਹੀ ਰਹਿੰਦਾ ਸਾਰਾ, ਠੀਕ ਹੈ? ਸਿੰਪਲ ਇੱਥੋਂ ਡਾਈਵ ਕਰਨਾ, ਸਿੰਪਲ, ਠੀਕ ਹੈ ਜੀ? ਇਦਾਂ ਕਰਕੇ ਜਿਹੜਾ ਇਹ ਲਾਸਟ ਵਾਲਾ ਜੰਪ ਆ, ਇਹਨੂੰ ਤੁਸੀਂ ਟਾਈਗਰ ਜੰਪ ਹੀ ਕਹਿ ਸਕਦੇ ਹੋ, ਕੁਝ ਵੀ, ਬਟ ਮੋਸਟਲੀ ਕੀ ਆ, ਕੀ ਹੋਇਆ ਸੀਗਾ ਇੱਕ ਵਾਰ, ਇੱਕ ਮਤਲਬ ਬੱਚੇ ਤੋਂ ਇੱਕ ਤਾਂ ਸੀਜ਼ਰ ਵੀ ਨੀ ਲੱਗਿਆ, ਉਹ ਸਿੱਧਾ ਵੀ ਨਹੀਂ ਲੱਗਿਆ, ਕੁਛ ਨਹੀਂ ਲੱਗਿਆ। ਲਾਸਟ ਇੱਕ ਅਟੈਂਪਟ ਰਹਿ ਗਿਆ ਸੀ ਉਹਨੂੰ ਤੇ ਉਹਨੂੰ ਆਹੀ ਆਂਦਾ ਸੀਗਾ। ਉੱਥੇ ਗੱਦਾ ਏਡਾ ਵੱਡਾ ਸੀਗਾ, ਹਨਾ, ਚੌਵੀ ਇੰਚੀ ਗੱਦਾ ਹੁੰਦਾ, ਤੁਹਾਨੂੰ ਪਤਾ ਸਾਰਿਆਂ ਨੂੰ, ਠੀਕ ਹੈ। ਚੌਵੀ ਇੰਚੀ ਗੱਦੇ ਜਦੋਂ ਗਿਰਦੇ ਹੋ ਤਾਂ ਸੱਟ ਸੁੱਟ ਨਹੀਂ ਲੱਗਦੀ ਹੈਗੀ ਇੰਨੀ। ਤਾਂ ਉਹ ਬੱਚਾ ਲਾਸਟ ਅਟੈਂਪਟ ਤੇ ਉਹਨੇ ਕੀਤਾ ਬਸ ਐਂਡ ਪਾਸ ਸਾਰਾ, ਠੀਕ ਹੈ। ਕਰਨਾ ਤਾਂ ਇਹਦੇ ਲਈ ਤੁਹਾਨੂੰ ਫਰੰਟ ਰੋਲ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਕਿ ਤੁਹਾਡੀ ਬਾਡੀ ਰੋਲ ਕਰ ਸਕੇ ਚੰਗੀ ਤਰ੍ਹਾਂ, ਠੀਕ ਹੈ। ਇੱਕ ਬੱਚੇ ਤੇ ਟਰਾਈ ਕਰ ਰਿਹਾ ਸੀਗਾ, ਕਿਹੜਾ ਸੀਗਾ? ਮਾਨਸਾ। ਉਹ ਕਰ ਰਿਹਾ ਸੀ। ਤੂੰ ਆਪ ਕਰਕੇ ਦੇਖ ਮਾੜਾ ਜਿਹਾ। ਉਹ ਦੂਏ ਲੋਟ ਹੱਥ ਹੀ ਇਦਾਂ ਕਰਦਾ ਸੀਗਾ ਬਸ, ਠੀਕ ਆ। ਦੋਸਤੋ, ਜਿਹੜਾ ਵੀ ਤੁਹਾਨੂੰ ਜੰਪ ਵਧੀਆ ਲੱਗਿਆ, ਇਹ ਤੁਸੀਂ ਇਹ 'ਚ ਟਰਾਈ ਕਰ ਸਕਦੇ ਹੋ, ਤੇ ਜੇ ਕੋਈ ਹੋਰ ਤਰੀਕਾ ਤੁਹਾਨੂੰ ਲੱਗਦਾ ਹੈ ਕਿਸ ਤਰ੍ਹਾਂ ਦਾ, ਤਾਂ ਤੁਸੀਂ ਉਹ ਵੀ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਬਾਕੀ ਤੁਸੀਂ ਕਮੈਂਟ ਕਰਿਓ ਕਿਹੜਾ ਜੰਪ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਤੇ ਤੁਸੀਂ ਕਿਹੜਾ ਜੰਪ ਆ ਜਿਹੜਾ ਲਗਾਉਂਦੇ ਹੋ। Okay, bye.